ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਟ੍ਰਿਪਲ ਐਸ ਬੀ ਵੱਲੋਂ ਇੱਕ ਹੋਰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਇਹ ਸੋਧ ਨੋਟਿਸ ਹੈ ਤੇ ਕਦ ਤੱਕ ਆਪਾਂ ਅਪਲਾਈ ਕਰ ਸਕਦੇ ਹਾਂ, ਕਲਰਕ ਪੋਸਟਸ ਦੀ ਅਪਡੇਟ ਕੀ ਹੈ, ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਦੋਸਤੋ, ਵੀਡੀਓ ਨੂੰ ਕਰ ਦੇਣਾ ਲਾਈਕ, ਚੈਨਲ ਨੂੰ ਕਰਨਾ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਵੀ ਕਰਨਾ ਨਾ ਭੁੱਲਣਾ। ਤਾਂ ਆਪਾਂ ਗੱਲ ਕਰਾਂਗੇ ਅੱਜ ਦੇ ਜਨਤਕ ਨੋਟਿਸ ਦੀ। ਤਾਂ ਦੋਸਤੋ ਦੇਖੋ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ ਪੰਜ ਦੋ ਹਜ਼ਾਰ ਤੇਈ ਰਾਹੀਂ ਗਰੁੱਪ ਬੀ ਦੀਆਂ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸੀਗੀਆਂ। ਵੱਖ-ਵੱਖ ਅਸਾਮੀਆਂ ਲਈ ਅਪਲਾਈ ਕਰਨ ਲਈ ਯੋਗ ਉਮੀਦਵਾਰਾਂ ਤੋਂ ਮਿਤੀ ਪੰਜ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਬੋਰਡ ਦੀ ਵੈਬਸਾਈਟ ਤੇ ਆਨਲਾਈਨ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਸੀ। ਅਪਲਾਈ ਕਰਨ ਵਾਲੇ ਉਮੀਦਵਾਰਾਂ ਨੂੰ ਆਨਲਾਈਨ ਐਪਲੀਕੇਸ਼ਨ ਫਾਰਮ ਵਿੱਚ ਸੋਧ ਕਰਨ ਲਈ ਕਰੈਕਸ਼ਨ ਪੋਰਟਲ ਬਾਰਾਂ ਅੱਠ ਦੋ ਹਜ਼ਾਰ ਚੌਵੀ ਤੋਂ ਲੈ ਕੇ ਸੋਲਾਂ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਓਪਨ ਕੀਤਾ ਜਾ ਰਿਹਾ ਹੈ। ਜੇਕਰ ਕਿਸੇ ਉਮੀਦਵਾਰ ਦੇ ਆਨਲਾਈਨ ਐਪਲੀਕੇਸ਼ਨ ਵਿੱਚ ਫੋਟੋ, ਦਸਤਖਤ, ਹਸਤਾਖਰ ਮਿਸਿੰਗ ਹਨ ਜਾਂ ਕੋਈ ਆਪਣਾ ਨਾਮ, ਪਿਤਾ ਦਾ ਨਾਮ, ਲਿੰਗ, ਕੈਟਾਗਰੀ ਸੋਧ ਕਰਨਾ ਚਾਹੁੰਦਾ, ਤਾਂ ਉਹ ਵੈਬਸਾਈਟ ਤੇ ਮਿਤੀ ਬਾਰਾਂ ਅੱਠ ਤੋਂ ਲੈ ਕੇ ਸੋਲਾਂ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਸੋਧ ਕਰ ਸਕਦਾ ਹੈ। ਤਾਂ ਦੋਸਤੋ, ਜੇਕਰ ਕਿਸੇ ਉਮੀਦਵਾਰ ਕੈਟੇਗਰੀ ਵਿੱਚ ਸੋਧ ਕਰਨ ਤੇ ਪ੍ਰੀਖਿਆ ਫੀਸ ਵਿੱਚ ਰਕਮ ਵਿੱਚ ਵਾਧਾ ਹੁੰਦਾ, ਤਾਂ ਉਸ ਉਮੀਦਵਾਰ ਦੀ ਫੀਸ ਵਿੱਚ ਅੰਤਰ ਰਕਮ ਨੂੰ demand draft in favour of the secretary ਆ ਮੇਲ ਰਾਹੀਂ, ਠੀਕ ਹੈ ਜੀ, ਅਦਾ ਕਰੇਗਾ। ਇਹ ਡਿਮਾਂਡ ਡਰਾਫਟ ਨੂੰ ਅਧੀਨ ਸੇਵਾ ਚੋਣ ਬੋਰਡ, ਵਨ ਵਿਭਾਗ, ਸੈਕਟਰ ਅਠਾਹਠ, ਐਸ ਐਸ ਨਗਰ ਵਿਖੇ ਡਾਕ ਰਾਹੀਂ ਮਿਤੀ ਵੀਹ ਅੱਠ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਭੇਜਿਆ ਜਾਵੇ। ਇਸ ਡਿਮਾਂਡ ਡਰਾਫਟ ਨੂੰ ਹੇਠ ਲਿਖੇ ਪਰਫਾਰਮੇ ਦੇ ਨਾਲ ਨੱਥੀ ਕਰਕੇ ਭੇਜਿਆ ਜਾਵੇ। ਸੋ ਦੋਸਤੋ, ਜੇਕਰ ਤੁਹਾਡੇ ਕੋਲ ਕੋਈ ਗਲਤੀ ਹੋਈ ਹੈ ਤਾਂ ਤੁਸੀਂ ਉਸ ਨੂੰ ਸਹੀ ਕਰ ਸਕਦੇ ਹੋ, ਥੋੜ੍ਹੀ ਜਿਹੀ ਫੀਸ ਲੱਗੇਗੀ, ਉਹ ਫੀਸ ਤੁਹਾਨੂੰ ਉੱਥੇ ਸ਼ੋ ਹੋ ਜਾਏਗੀ। ਤੇ ਧੰਨਵਾਦ, ਇਹੀ ਸੀ ਅਪਡੇਟ ਅੱਜ ਦੀ। ਤੇ ਕਲਰਕ ਪੋਸਟਾਂ ਦੀ ਅਪਡੇਟ ਇਹ ਹੈ ਦੋਸਤੋ ਕਿ ਉਹਨਾਂ ਦੀ ਮੈਰਿਟ ਲਿਸਟ ਆਊਟ ਹੋ ਚੁੱਕੀ ਹੈ, ਜਿਹੜੀ ਕਿ ਟਾਈਪਿੰਗ ਦੇ ਲਈ ਜਾਰੀ ਕੀਤੀ ਗਈ। ਸੋ ਜਿਨ੍ਹਾਂ ਨੇ ਟਾਈਪਿੰਗ ਦੇ ਲਈ ਨੋਟਿਸ ਦੇਖ ਲਿਆ, ਚੰਗੀ ਗੱਲ ਹੈ, ਨਹੀਂ ਦੇਖਿਆ ਤਾਂ ਆਪਣੀ ਦੂਸਰੀ ਵੀਡੀਓ ਤੇ ਜਾ ਕੇ ਦੇਖ ਲਓ।